ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਰੂਪ ਖਾਲਸਾ ਜੀਓ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕਿਛ ਤੇਰਾ ਭਾਣਾ। ਪਿਛਲੇ ਦਿਨਾਂ ਵਿੱਚ ਤੁਸੀਂ ਸਭ ਨੇ ਦੇਖਿਆ, ਟਕਸਾਲ ਦਾ ਮੁਖੀ ਹਰਨਾਮ ਸਿੰਘ ਧੁੰਮਾ ਕੁੰਭ ਦੇ ਮੇਲੇ ਤੇ ਗੰਗਾ ਵਿੱਚ ਡੁਬਕੀ ਲਾ ਕੇ ਆਇਆ। ਇਸ ਦਾ ਸਿੱਖੀ ਨੂੰ ਫਾਇਦਾ ਹੀ ਹੋਵੇਗਾ, ਇਹਦਾ ਕੋਈ ਨੁਕਸਾਨ ਨਹੀਂ ਹੈ, ਕਿਉਂਕਿ ਜਿਹੜਾ ਸਿੱਖੀ ਦਾ ਦੁਸ਼ਮਣ ਹੈ ਉਹਦੀ ਚਾਲ ਫੇਲ ਦਿਸ ਰਹੀ ਆ। ਇਹ ਡੁਬਕੀ ਲਾਉਣ ਦਾ ਇਹਦਾ ਮਤਲਬ ਇਹ ਸੀ ਵੀ ਸ਼ਾਇਦ ਮੇਰੀ ਰੀਸ ਵੀ ਸਿੱਖ ਟਰੱਕਾਂ ਬੱਸਾਂ ਭਰ ਭਰ ਕੇ ਡੁਬਕੀ ਲਾਉਣ ਜਾਣਗੇ। ਸਿੱਖਾਂ ਨੇ ਤਾਂ ਕੀ ਜਾਣਾ ਸੀ, ਉਲਟਾ ਉਹਨੂੰ ਲਾਹਨਤਾਂ ਪੈ ਰਹੀਆਂ ਨੇ। ਸਿੱਖ ਸਮਾਜ ਹੋਰ ਜਾਗਰੂਕ ਹੋ ਰਿਹਾ ਵਾ। ਜਿਨ੍ਹਾਂ ਨੂੰ ਅਜੇ ਵੀ ਕੋਈ ਸ਼ੰਕਾ ਸੀ, ਇਸ ਨੂੰ ਆਰਐਸਐਸ ਦਾ ਬੰਦਾ ਨਹੀਂ ਮੰਨਦੇ ਸੀ, ਉਹਨਾਂ ਦੀ ਸ਼ੰਕਾ ਵੀ ਹੁਣ ਦੂਰ ਹੋ ਗਈ ਹੋਣੀ ਚਾਹੀਦੀ ਆ। ਇਸ ਕਰਕੇ ਇਸ ਦਾ ਸਿੱਖੀ ਨੂੰ ਕੋਈ ਨੁਕਸਾਨ ਨਹੀਂ ਹੋਇਆ, ਉਲਟਾ ਸਿੱਖਾਂ ਦੀ ਦੁਸ਼ਮਣ ਜਮਾਤ ਦੇ ਮੂੰਹ ਤੇ ਇੱਕ ਚਪੇੜ ਲੱਗੀ ਆ, ਉਹਨਾਂ ਦੀ ਚਾਲ ਫੇਲ ਹੋਈ ਆ। ਉਹ ਸਿੱਖਾਂ ਦੀਆਂ ਵੱਡੇ ਵੱਡੀਆਂ ਸੰਸਥਾਵਾਂ ਤੇ ਆਪਦੇ ਬੰਦੇ ਫਿੱਟ ਕਰ ਰਹੇ ਨੇ ਵੀ ਸ਼ਾਇਦ ਸਿੱਖਾਂ ਨੂੰ ਅਸੀਂ ਅੱਜ ਜਿਵੇਂ ਬਲਵੀਰ ਜਿਹੜਾ ਨਦੀਆਂ ਸਾਫ਼ ਕਰਦਾ, ਪਾਣੀ ਸਾਫ਼ ਕਰਦਾ, ਸਿੱਖਾਂ ਨੂੰ ਇਹੋ ਜਿਹੇ ਕਹਿੰਦੇ ਬਣਾਉਣੇ ਫਿਰਦੇ ਨੇ। ਭਗਵੇਂ ਕੱਪੜਿਆਂ ਵਾਲੇ ਸਿੱਖ ਬਣ ਜਾਣ, ਦਾੜ੍ਹੀ ਸੇਰ ਰੱਖਣ ਕੋਈ ਗੱਲ ਨਹੀਂ, ਪਰ ਭਗਵੇਂ ਕੱਪੜੇ ਪਾ ਲੈਣ, ਕਿਰਪਾਨ ਨਾ ਪਾਉਣ, ਖੰਡੇ ਨਾ ਸਜਾਉਣ, ਗੋਲ ਪੱਗ ਨਾ ਬੰਨ੍ਹਣ, ਭਗਵੇਂ ਸਾਧੂਆਂ ਵਾਲਾ ਸਰੂਪ ਜਿਹਾ ਬਣਾ ਲੈਣ। ਅਸਲੀ ਸਿੱਖੀ ਦੇ ਦੁਸ਼ਮਣ ਦੀ ਚਾਲ ਇਹੀ ਆ।
ਪਰ ਇਸ ਘਟਨਾ ਨਾਲ ਹੁਣ ਇਹ ਸਪਸ਼ਟ ਹੋ ਗਿਆ ਵੀ ਸਿੱਖ ਖੁਦ ਮੁਖਤਿਆਰ ਨੇ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਵੇ, ਕੋਈ ਅਕਾਲ ਤਖਤ ਜਥੇਦਾਰ ਹੋਵੇ ਕਿਸੇ ਤਖਤ ਦਾ, ਟਕਸਾਲ ਦਾ ਪ੍ਰਧਾਨ ਹੋਵੇ, ਮੁਖੀਆ ਹੋਵੇ ਜਾਂ ਕੋਈ ਹੋਰ ਹੋਵੇ, ਸਿੱਖ ਕਿਸੇ ਦੀ ਪਰਵਾਹ ਨਹੀਂ ਕਰਦੇ ਜਿਹੜੇ ਗੁਰਬਾਣੀ ਨਾਲ ਜੁੜੇ ਹੋਏ ਨੇ, ਕਿਉਂਕਿ ਸਿੱਖ ਤਾਂ ਗੁਰੂ ਸਾਹਿਬ ਨੇ ਖੁਦ ਮੁਖਤਿਆਰ ਬਣਾਏ ਨੇ। ਸਿੱਖਾਂ ਤੋਂ ਇੱਥੇ ਤੱਕ ਇਜਾਜ਼ਤ ਆ, ਗੁਰੂ ਨੂੰ ਵੀ ਗੁਰੂ ਸਿੱਖਾਂ ਨੇ ਟੋਕਿਆ, ਤੁਸੀਂ ਤੀਰ ਕਿਉਂ ਅਕਬਰ ਵੱਲ ਚਲਾਇਆ? ਹਾਲਾਂਕਿ ਗੁਰੂ ਸਾਹਿਬ ਨੇ ਪ੍ਰੀਖਿਆ ਹੀ ਲਈ ਸੀ, ਪਰ ਸਿੱਖ ਪ੍ਰੀਖਿਆ 'ਚ ਪੂਰੇ ਉਤਰੇ। ਇਹ ਜਿਹੜੇ ਸੰਸਥਾਵਾਂ ਦੇ ਮੁਖੀ ਨੇ, ਤਖਤਾਂ ਦੇ ਜਥੇਦਾਰ ਨੇ, ਟਕਸਾਲ ਦਾ ਮੁਖੀ ਹੋਇਆ, ਕਮੇਟੀ ਦਾ ਮੁਖੀ ਹੋਇਆ ਜਾਂ ਹੋਰ ਬਾਬੇ ਹੋਏ, ਇਹ ਜਿਹੜਾ ਸਿੱਖੀ ਦਾ ਦੁਸ਼ਮਣ ਇੱਥੇ ਆਪਦੇ ਬੰਦੇ ਫਿੱਟ ਕਰ ਰਿਹਾ, ਕਰੀ ਜਾਵੇ। ਇਹ ਗੱਲ ਸਪਸ਼ਟ ਹੋ ਗਈ, ਸਿੱਖ ਸਮਾਜ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਇਹ ਸਿੱਖੀ ਦਾ ਫਾਇਦਾ ਦਿਸ ਰਿਹਾ ਵਾ। ਕੁਝ ਕਹਾ ਨਾਨਕਸਰਿਆਂ ਦੇ ਅੰਧ ਭਗਤਾਂ ਨੂੰ ਛੱਡ ਕੇ ਇਹ ਨਾਨਕਸਰੀ ਵੀ ਕਈ ਵਾਰ ਜਾਂਦੇ ਨੇ ਉੱਥੇ ਡੁਬਕੀ ਲਾਉਣ, ਇਹ ਆਪ ਨਹੀਂ ਜਾਂਦੇ, ਇਹਦੇ ਪਿੱਛੇ ਤਾਕਤ ਕੰਮ ਕਰ ਰਹੀ ਆ। ਜਿਵੇਂ ਢੱਡਰੀਆਂ ਵਾਲਾ ਉਹ ਪਰਮਾਨੰਦ ਨੂੰ ਮਿਲਣ ਗਿਆ, ਮੂੰਹ ਢੱਕ ਕੇ ਗਿਆ, ਕਿਉਂਕਿ ਉੱਤੋਂ ਹੁਕਮ ਸੀ ਵੀ ਚੱਲ ਉਹਦੇ ਕੋਲੇ ਮੱਥਾ ਟੇਕ ਕੇ ਆ, ਵੀ ਸ਼ਾਇਦ ਇਹਦੀ ਰੀਸ ਹੋਰ ਵੀ ਸਿੱਖ ਉਹਨੂੰ ਮੱਥਾ ਟੇਕਣ ਤੁਰ ਪੈਣਗੇ, ਸਿੱਖ ਕੌਮ ਸਾਰੀ ਇਹਦੇ ਪਰਮਾਨੰਦ ਦੇ ਮਗਰ ਲੱਗ ਜੂਗੀ, ਉਹਨੂੰ ਸੰਤ ਪੁਰਸ਼ ਮੰਨ ਲੂਗੀ। ਨਹੀਂ, ਸਿੱਖਾਂ ਨੇ ਅਜੇ ਤੱਕ ਖੁਦ ਮੁਖਤਿਆਰੀ ਸਾਂਭ ਕੇ ਰੱਖੀ ਹੋਈ ਆ ਜਿਹੜੇ ਗੁਰਬਾਣੀ ਨਾਲ ਜੁੜੇ ਹੋਏ ਨੇ। ਹਾਂ, ਕੱਚੀ ਬਾਣੀ ਗਾਉਣ ਵਾਲੇ ਜਿਹੜੇ ਨਕਲੀ ਸੰਤ ਨੇ, ਇਹਨਾਂ ਨੇ ਸਿੱਖੀ ਦਾ ਬਹੁਤ ਵੱਡਾ ਨੁਕਸਾਨ ਕੀਤਾ। ਇਹਨਾਂ ਦੇ ਪਿੱਛੇ ਵੀ ਉਹੀ ਤਾਕਤ ਵਾ ਜਿਹੜੀ ਤਾਕਤ ਸਾਡੇ ਦੇਸ਼ 'ਤੇ ਰਾਜ ਕਰ ਰਹੀ ਆ, ਜਿਹੜੀ ਸਿੱਖਾਂ ਦੇ ਸਰੂਪ ਨੂੰ ਖਤਮ ਕਰਨਾ ਚਾਹੁੰਦੀ ਆ। ਉਸੇ ਤਾਕਤ ਨੇ ਰਵਿਦਾਸ ਸਮਾਜ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਇੱਕ ਗ੍ਰੰਥ ਪੈਦਾ ਕਰ ਲਿਆ ਅੰਮ੍ਰਿਤ ਬਾਣੀ ਨਾਂ ਦਾ, ਤਾਂ ਕਿ ਵੀ ਉਹ ਸਮਾਜ ਨੂੰ ਸਿੱਖੀ ਤੋਂ ਦੂਰ ਰੱਖਿਆ ਜਾਵੇ, ਕਿਉਂਕਿ ਉਸ ਤਾਕਤ ਨੂੰ ਇਹ ਖਤਰਾ ਇਹੀ ਆ ਵੀ ਜਦੋਂ ਸਿੱਖ ਉੱਠ ਖੜੇ ਮੇਤੋਂ ਰਾਜ ਭਾਗ ਖੋਹ ਲੈਣਗੇ। 120 ਸਾਲ RSS ਨੇ ਮਿਹਨਤ ਕੀਤੀ ਆ ਦੇਸ਼ ਤੇ ਕਾਬਜ਼ ਹੋਣ ਵਾਸਤੇ ਔਰ ਕਾਬਜ਼ ਹੋ ਗਈ। ਹੁਣ ਇਹ ਅਗਲਾ ਆਪਦਾ ਏਜੰਡਾ ਚਲਾ ਰਹੀ ਆ ਵੀ ਅਸੀਂ ਸਾਰਿਆਂ ਨੂੰ ਇੱਕ ਹਿੰਦੂ ਟਾਈਪ ਜਿਹਾ ਬਣਾ ਦਈਏ। ਪਰ ਹੰਭ ਲੈਣ ਆਹ ਗੱਲ ਨੇ ਸਪਸ਼ਟ ਕਰ ਦਿੱਤਾ, ਧੁੰਮੇ ਨੂੰ ਹਰ ਪਾਸੋਂ ਲਾਹਣਤਾਂ ਪੈ ਰਹੀਆਂ ਨੇ, ਉਹਦੀ ਰੀਸ ਕੋਈ ਕੁੰਭ ਦੇ ਮੇਲੇ ਤੇ ਨਹੀਂ ਗਿਆ। ਤਾਂ ਮੈਂ ਸਮਝਦਾ ਵਾਂ ਆਪਦੀ ਸਮਝ ਮੁਤਾਬਕ ਇਹ ਸਿੱਖੀ ਨੂੰ ਫਾਇਦਾ ਹੀ ਹੋਇਆ, ਨੁਕਸਾਨ ਨਹੀਂ ਹੋਇਆ। ਸਿੱਖੀ ਦੇ ਦੁਸ਼ਮਣ ਨੂੰ ਵੀ ਇਹ ਪਤਾ ਲੱਗ ਗਿਆ ਵੀ ਇਹ ਚਾਲ ਮੇਰੀ ਫੇਲ ਆ, ਜਿਹੜੀ ਮੈਂ ਚਾਲ ਚੱਲੀ ਆ ਵੀ ਸਿੱਖਾਂ ਦੀਆਂ ਸੰਸਥਾਵਾਂ ਤੇ ਆਪਦੇ ਮੁਖੀ ਬਿਠਾ ਦਈਏ। ਸੋ ਮੇਰੀ ਫੇਰ ਸਮੂਹ ਸੰਗਤਾਂ ਨੂੰ ਬੇਨਤੀ ਆ ਵੀ ਗੁਰਬਾਣੀ ਨਾਲ ਜੁੜੋ, ਕੱਚੀ ਬਾਣੀ ਦੇ ਖਿਲਾਫ ਮੁਹਿੰਮ ਚਲਾਓ। ਕੱਚੀ ਬਾਣੀ ਤੋਂ ਭਾਵ ਗੁਰਬਾਣੀ ਛੱਡ ਕੇ ਕੋਲੋਂ ਟੋਟਕੇ ਟੱਪੇ ਜੋੜ ਕੇ ਗਾਉਣੇ ਸੁਣਾਉਣੇ, ਇਹ ਅੰਦਰੋਂ ਸਾਨੂੰ ਸਾਡੀ ਸਿੱਖੀ ਖਤਮ ਕਰਦੇ ਨੇ। ਜਿਵੇਂ ਸ਼ੂਗਰ ਦੇ ਮਰੀਜ਼ ਨੂੰ ਮਠਿਆਈ ਸਵਾਦ ਲੱਗਦੀ ਆ ਪਰ ਬਾਅਦ ਚ ਤੜਫਦਾ, ਇਸੇ ਤਰ੍ਹਾਂ ਇਹ ਟੋਟਕੇ ਟੱਪੇ ਜਿਹੜੇ ਨਕਲੀ ਸੰਤ ਗਾਉਂਦੇ ਨੇ, ਨਾਨਕਸਰੀਏ ਹੋਣ, ਦਰਸ਼ਨ ਢੱਕੀ ਵਾਲਾ ਹੋਵੇ, ਢੰਡਰੀਆਂ ਵਾਲਾ ਹੋਵੇ, ਉਹ ਸੁਖਦੇਵ ਭੁੱਚੋ ਵਾਲਾ ਹੋਵੇ, ਸਰੂਪਾ ਚੰਡੀਗੜ੍ਹ ਵਾਲਾ ਹੋਵੇ, ਗੁਰਇਕਬਾਲ ਹੋਵੇ, ਇਹ ਸਾਰੇ ਨਕਲੀ ਸੰਤ ਕੱਚੀ ਬਾਣੀ ਗਾਉਂਦੇ ਨੇ, ਸਿੱਖਾਂ ਦਾ ਸਿੱਖੀ ਦਾ ਬਹੁਤ ਵੱਡਾ ਨੁਕਸਾਨ ਕਰ ਰਹੇ ਆ। ਸੋ ਕੱਚੀ ਬਾਣੀ ਦੇ ਖਿਲਾਫ ਮੁਹਿੰਮ ਚਲਾਓ। ਜਿੰਨਾ ਅਸੀਂ ਗੁਰਬਾਣੀ ਨਾਲ ਜੁੜੇ ਰਹਾਂਗੇ, ਦੁਸ਼ਮਣ ਸਾਡਾ ਕੱਖ ਨਹੀਂ ਵਿਗਾੜ ਸਕਦਾ। ਨਿਤਨੇਮ ਕਰੋ, ਸਿਮਰਨ ਕਰੋ, ਦੁਸ਼ਮਣ ਚਾਲਾਂ ਚੱਲੀ ਜਾਵੇ, ਉਹਦੀ ਹਰ ਚਾਲ ਫੇਲ ਹੋਵੇਗੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।